ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਅੱਜ ਬਣਾਵਾਂਗੇ ਆਪਾਂ ਬਤਾਊਂਆਂ ਦਾ ਭਰਥਾ ਬੈਂਗਣਾਂ ਦਾ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਜੀ, ਕਰਦੇ ਹਾਂ ਆਪਾਂ ਰੈਸਪੀ ਸ਼ੁਰੂ। ਲਓ ਜੀ, ਬੈਂਗਣ ਆਪਾਂ ਨੇ ਕੱਟ ਲਏ ਬਰੀਕ ਬਰੀਕ। ਹੁਣ ਆਪਾਂ ਰੱਖਾਂਗੇ ਕੁੱਕਰ ਗੈਸ ਤੇ। ਇਹਦੇ ਵਿੱਚ ਪਾ ਕੇ ਆਪਾਂ ਇੱਕ ਸੀਟੀ ਲਗਾਵਾਂਗੇ। ਇੱਕੋ ਗਲਾਸ ਪਾਣੀ ਦਾ ਪਾਇਆ, ਬਹੁਤਾ ਪਾਣੀ ਪਾਉਣ ਦੀ ਕੋਈ ਲੋੜ ਨਹੀਂ, ਭਾਫ ਨਾਲੇ ਬਣ ਜਾਂਦੇ ਹੈ। ਬਹੁਤ ਜਲਦੀ ਭੜਥਾ ਬਣ ਕੇ ਤਿਆਰ ਹੁੰਦਾ। ਇਹਦੇ 'ਚ ਆਪਾਂ ਅੱਧਾ ਕੁ ਚਮਚਾ ਪਾਵਾਂਗੇ ਹਲਦੀ ਦਾ, ਅੱਧਾ ਕੁ ਪਾਵਾਂਗੇ ਨਮਕ ਦਾ। ਠੀਕ ਆ ਜੀ, ਇੱਕ ਸੀਟੀ ਲਗਵਾਵਾਂਗੇ। ਲਓ ਜੀ, ਕੁੱਕਰ ਦੀ ਸੀਟੀ ਵੱਜ ਗਈ ਇੱਕ। ਹੁਣ ਆਪਾਂ ਰੱਖਾਂਗੇ ਫਰਾਈ ਪੈਨ, ਕਰਾਂਗੇ ਗੈਸ ਔਨ। ਲਓ ਜੀ, ਪੈਨ ਹੋ ਗਿਆ ਗਰਮ। ਹੁਣ ਪਾਵਾਂਗੇ ਆਪਾਂ ਇਹ 'ਚ ਤੇਲ। ਤੇਲ ਨੂੰ ਗਰਮ ਕਰਾਂਗੇ। ਲਓ ਜੀ, ਤੇਲ ਹੋ ਗਿਆ ਗਰਮ। ਹੁਣ ਪਾਵਾਂਗੇ ਅੱਧਾ ਕੁ ਚਮਚ ਆਪਾਂ ਜੀਰੇ ਦਾ। ਜੀਰਾ ਬਰਾਊਨ ਹੋ ਗਿਆ। ਲਓ ਜੀ, ਦੋ ਬਰੀਕ ਬਰੀਕ ਪਿਆਜ਼ ਕੱਟੇ ਹੋਏ ਆ, ਲੰਬੇ ਲੰਬੇ ਵੱਡੇ ਪਿਆਜ਼, ਇਹਨਾਂ ਨੂੰ ਭੁੰਨਾਂਗੇ। ਇਹਨਾਂ ਨੂੰ ਬਰਾਊਨ ਕਰਾਂਗੇ। ਇਹਨਾਂ ਨੂੰ ਅੱਧੇ ਬਰਾਊਨ ਹੋ ਗਏ, ਥੋੜ੍ਹੀ ਦੇਰ ਹੋਰ ਭੁੰਨਾਂਗੇ ਇਹਨੂੰ। ਚੰਗੀ ਤਰ੍ਹਾਂ ਬਰਾਊਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਅਦਰਕ ਤੇ ਲਸਣ ਦੇ ਪੇਸਟ ਦਾ। ਇਹਨੂੰ ਵੀ ਚੰਗੀ ਤਰ੍ਹਾਂ ਵਿੱਚ ਬਰਾਊਨ ਕਰਾਂਗੇ। ਹੁਣ ਕੱਚਾ ਨਹੀਂ ਰੱਖਣਾ ਆਪਾਂ ਨੇ ਬਿਲਕੁਲ ਵੀ। ਲਓ ਜੀ, ਲਸਣ ਵੀ ਭੁੱਜ ਗਿਆ, ਅਦਰਕ ਲਸਣ। ਹੁਣ ਆਪਾਂ ਪਾਵਾਂਗੇ ਮਿਰਚਾਂ ਦਾ ਅੱਧਾ ਚਮਚਾ, ਦੋ ਟਮਾਟਰ ਕੱਟੇ ਹੋਏ।
ਹੁਣ ਪਾਵਾਂਗੇ ਇਹਦੇ ਵਿੱਚ 1 ਚਮਚਾ ਹਲਦੀ ਦਾ, 1 ਚਮਚਾ ਨਮਕ ਦਾ, ਅੱਧਾ ਚਮਚਾ ਹਰੀਆਂ ਲਾਲ ਮਿਰਚਾਂ ਦਾ, ਅੱਧਾ ਪਾਵਾਂਗੇ ਦੇਗੀ ਮਿਰਚ ਦਾ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਹੁਣ ਇਹਨੂੰ ਢੱਕ ਕੇ ਪਕਾਵਾਂਗੇ। ਲਓ ਜੀ, ਹੁਣ ਆਪਾਂ ਨੇ ਆਹ ਬਤਾਊਂ ਝਰਨੀ ਨਾਲ ਕੱਢ ਲੈਣੇ ਆਪਾਂ ਨੇ ਇੱਧਰ। ਦੇਖ ਲਓ, ਕਾਲੇ ਬਿਲਕੁਲ ਨਹੀਂ ਹੋਏ ਹਲਦੀ ਪਾਏ ਤੇ, ਪੀਲੇ ਰਹੀਆਂ, ਪੀਲੀ ਉਹ ਸਬਜ਼ੀ ਬਣੂਗੀ ਇਹਦੀ। ਹੁਣ ਆਪਾਂ ਇਹਨੂੰ ਆਲੂ ਮੈਸ਼ਰ ਨਾਲ ਮੈਸ਼ ਲਾਂਗੇ ਚੰਗੀ ਤਰ੍ਹਾਂ। ਜੇ ਤੁਸੀਂ ਇਹਦਾ ਵਿੱਚ ਪਾਣੀ ਜਿਹੜਾ ਨਿਕਲਿਆ ਯੂਜ਼ ਕਰਨਾ, ਯੂਜ਼ ਵੀ ਕਰ ਸਕਦੇ ਆ। ਤਾਂ ਵੀ ਸਬਜ਼ੀ ਬਹੁਤ ਟੇਸਟੀ ਬਣੀ, ਅਸੀਂ ਉਹ ਯੂਜ਼ ਵੀ ਕਰ ਲੈਂਦੇ ਹਾਂ ਵਿੱਚ। ਬਹੁਤ ਵਧੀਆ ਚੀਜ਼ ਹੈ, ਕੈਲਸ਼ੀਅਮ ਬਹੁਤ ਮਾਤਰਾ 'ਚ ਹੁੰਦਾ ਬੈਂਗਣਾਂ 'ਚ। ਬਹੁਤ ਜਲਦੀ ਬਣ ਕੇ ਤਿਆਰ ਹੁੰਦਾ। ਲਓ ਜੀ, ਇੱਧਰ ਆਪਣਾ ਮਸਾਲਾ ਰਿੱਝ ਗਿਆ, ਦੇਖ ਲਓ ਤੇਲ ਛੱਡਤਾ ਇਹਨੇ। ਹੁਣ ਆਪਾਂ ਪਾਵਾਂਗੇ ਇਹ 'ਚ ਜਿਹੜੇ ਬੈਂਗਣ ਮੈਸ਼ ਕੀਤੇ ਹੋਏ। ਇਹਨੂੰ 1-2 ਮਿੰਟ ਪਕਾਵਾਂਗੇ। ਲਓ ਜੀ, 2 ਤੋਂ 3 ਮਿੰਟ ਰਿੱਝ ਗਈ ਸਬਜ਼ੀ। ਦੇਖੋ ਤੇਲ ਛੱਡਤਾ, ਕਿੰਨਾ ਵਧੀਆ ਭੜਥਾ ਬਣਿਆ। ਹੁਣ ਆਪਾਂ ਪਾਵਾਂਗੇ ਇਹ 'ਚ ਹਰਾ ਧਨੀਆ। ਭੜਥਾ ਬਣ ਕੇ ਹੋ ਗਿਆ ਬੈਂਗਣਾਂ ਦਾ ਤਿਆਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।